ਇੱਕ ਹੁਣ Florida ਦਾ ਸੈਨੇਟਰ ਅ, ਜਿਹੜੀ ਅ, ਰਮਨਜੀਤ ਤੇ ਹਰਜੋਤ ਜੀ ਦੱਸਦੇ ਜਾਈਏ, ਉਹ ਇੱਕ ਨਵਾਂ ਪ੍ਰਪੋਜ਼ਲ ਲੈ ਕੇ ਆ ਰਿਹਾ ਹੈ, ਜੇ ਇਹ ਕਾਨੂੰਨ ਉੱਥੇ ਬਣ ਜਾਂਦਾ ਹੈ ਤਾਂ। ਪਰ ਇਹ ਵੀ ਅਜੇ ਪ੍ਰਪੋਜ਼ਲ ਆ, ਪ੍ਰਪੋਜ਼ਲ ਬਹੁਤ ਹੀ ਸਖਤ ਆ। ਅ, Florida ਦਾ ਸੈਨੇਟਰ ਚਾਹੁੰਦਾ ਆ, ਕਹਿੰਦੇ ਵੀ ਸਾਰੇ ਹੀ ਉਹ ਟਰੱਕਸ ਇੰਪਾਊਂਡ ਕਰ ਲਏ ਜਾਣ Florida ਦੇ ਵਿੱਚ ਜਿਹੜੇ ਇਲੀਗਲ ਇਮੀਗ੍ਰੈਂਟਸ ਦੇ ਦੁਆਰਾ ਚਲਾਏ ਜਾਂਦੇ ਆ। ਇਹ ਉਹੀ ਮਸਲਾ ਜਿਹੜਾ ਯੂ ਟਰਨ ਤੋਂ ਬਾਅਦ ਦੇ ਵਿੱਚ ਜੋ ਅ, ਵਾਪਰਿਆ ਸੀਗਾ। ਸੋ ਇਹ ਬਿੱਲ ਇੰਟਰੋਡਿਊਸ ਕਰ ਦਿੱਤਾ ਗਿਆ ਆ Florida ਦੀ ਸੈਨੇਟ ਦੇ ਵਿੱਚ। ਇਹ ਪਾਸ ਹੁੰਦਾ ਆ, ਇਹਦੇ ਨਾਲ ਇਹ ਰਿਕੁਆਇਰਮੈਂਟ ਬਣਾ ਦਿੱਤੀ ਜਾਊਗੀ ਲਾ ਐਨਫੋਰਸਮੈਂਟ ਆਫੀਸਰਸ ਦੇ ਲਈ ਵੀ ਅ, ਜਿਹੜੇ ਕੁਝ ਲੋਕ ਆਪਰੇਟ ਕਰ ਰਹੇ ਨੇ ਕਮਰਸ਼ੀਅਲ ਮੋਟਰ ਵਹੀਕਲਸ, ਵੀ ਉਹਨਾਂ ਨੂੰ ਆਪਣੀ ਕਸਟਡੀ ਦੇ ਵਿੱਚ ਲੈ ਲਿਆ ਜਾਵੇ ਅ, ਤੇ ਉਹ ਜਿਹੜੇ ਲੋਕ ਆ ਉਹਨਾਂ ਨੂੰ ਫੈਡਰਲ ਇਮੀਗ੍ਰੇਸ਼ਨ ਏਜੰਸੀ ਨੂੰ ਸਿੱਧਾ ਹੀ ਫੜਾ ਦਿੱਤਾ ਜਾਵੇ ਅ, ਵੀ ਉਹ ਉੱਥੋਂ ਫੜਨ। ਅ, ਜੇ ਇਹ ਬਿੱਲ, ਮੈਂ ਫੇਰ ਕਹਿ ਰਿਹਾ, ਇਹ ਅਜੇ ਪ੍ਰਪੋਜ਼ਲ ਆ, ਇਹ ਬਿੱਲ ਪੇਸ਼ ਹੋਇਆ, ਅਜੇ ਕਾਨੂੰਨ ਬਣਿਆ ਨਹੀਂ, ਪਰ ਇਦਾਂ ਦਾ ਐਡਾ ਸਖਤ ਕਾਨੂੰਨ ਬਣਾਉਣ ਦੀ Florida ਵਾਲਿਆਂ ਨੇ, ਉੱਥੋਂ ਦੇ ਅ, ਜਿਹੜੇ ਸਟੇਟ ਸੈਨੇਟਰ ਆ ਉਹਨਾਂ ਨੇ ਆਲਰੇਡੀ ਇਹ ਮੰਗ ਅ, ਕਰ ਦਿੱਤੀ ਹੈਗੀ ਆ। ਅ, ਤੇ ਨਾਲ ਹੀ ਬਿੱਲ ਦੇ ਵਿੱਚ ਪੰਜਾਹ ਹਜ਼ਾਰ ਡਾਲਰ ਦਾ ਜੁਰਮਾਨਾ ਕੰਪਨੀ ਨੂੰ ਅ, ਉਹ ਵੀ ਇਸ ਦੇ ਵਿੱਚ ਰੱਖਿਆ ਆ। Florida ਦੇ ਰਿਪਬਲਿਕਨ ਸੈਨੇਟਰ ਡੌਨ ਗੈਟਸ ਜਿਹੜੇ ਅ, ਪੈਂਸਾਕੋਲਾ ਤੋਂ ਨੇ, ਉਹਨਾਂ ਨੇ ਅ, ਜਿਹੜਾ ਇਹ ਪੇਸ਼ ਕੀਤਾ ਆ। ਕਹਿੰਦੇ ਵੀ ਮੈਂ ਬਹੁਤ ਗੁੱਸੇ 'ਚ ਆ, ਮੈਡ ਆ ਮੋਟਰ ਕੈਰੀਅਰਸ ਤੇ ਅ, ਜਿਹੜੇ ਅਜਿਹੇ ਲੋਕਾਂ ਨੂੰ ਹਾਇਰ ਕਰ ਰਹੇ ਆ। ਸੋ ਕਹਿੰਦੇ ਵੀ ਜੇ Florida ਦੇ ਵਿੱਚ ਜੇ ਪਾਸ ਹੋ ਜਾਂਦਾ, ਜੇ ਜੇ ਉਧਰ ਕੋਈ ਇਦਾਂ ਦਾ ਜਿਹਨੂੰ ਇਲੀਗਲ ਇਮੀਗ੍ਰੈਂਟ ਕਹਿੰਦੇ ਆ, ਵੀ ਜੇ ਉਹ ਟਰੱਕ ਚਲਾਉਂਦਾ ਹੋਇਆ, ਟਰੱਕ ਦੀ ਕੰਪਨੀ ਨੂੰ ਪੰਜਾਹ ਹਜ਼ਾਰ ਡਾਲਰ ਜੁਰਮਾਨਾ, ਟਰੱਕ ਕਰੋ ਇੰਪਾਊਂਡ ਤੇ ਬੰਦਾ ਘੱਲੋ ਜਿਹਦਾ ਆਈਸ ਵਾਲਿਆਂ ਦੇ ਕੋਲ। ਸੋ ਐਡਾ ਸਖਤ ਜਿਹੜਾ ਕਾਨੂੰਨ ਆ Florida ਵਾਲੇ ਆ ਉਹ ਲਿਆਉਣ ਬਾਰੇ ਸੋਚ ਰਹੇ ਆ ਜੀ।
ਸੋ
ਕੱਲਾ Florida ਨਹੀਂ, ਆਪਣੇ ਰਮਨ ਜੀ, ਅਮ, ਅ, Arizona ਦੇ ਵਿੱਚ ਵੀ, ਅ, Arizona ਦੇ ਵਿੱਚ ਵੀ ਜੋ ਆ ਉਹ ਕਹਿ ਰਹੇ ਆ ਵੀ ਇਸ ਲਾ ਨੂੰ ਜਿਹੜਾ ਲਾਗੂ ਕਰੋ, ਫੈਡਰਲ ਜਿਹੜਾ ਇਮੀਗ੍ਰੇਸ਼ਨ ਲਾਜ਼ ਹੈਗੇ ਆ, ਅ, ਜੇ ਕੋਈ ਇਲੀਗਲ, ਉਹ ਐਕਚੁਅਲੀ ਜਿਹੜੇ ਜਿਨ੍ਹਾਂ ਕੋਲ ਨਾਨ ਡੋਮਿਸਾਈਲ ਲਾਇਸੈਂਸ ਆ ਉਹਨਾਂ ਨੂੰ ਵੀ ਇਲੀਗਲ ਹੀ ਗਿਣ ਰਹੇ ਆ, ਅ, ਉਹ ਚਲਾਉਂਦਾ ਆ ਤੇ ਉਹਨਾਂ ਦੀ ਗੱਡੀ ਜਿਹੜੀ ਆ, ਉਹਨਾਂ ਦਾ ਟਰੱਕ ਇੰਪਾਊਂਡ ਕਰੋ। ਰਿਪਰੈਜ਼ੈਂਟੇਟਿਵ ਡੇਵਿਡ ਲਿਵਿੰਗਸਟਨ, ਅ, ਇਹ ਪੇਓਰੀਆ ਤੋਂ ਹੈਗੇ ਆ, ਅ, ਉਹ ਕਹਿੰਦੇ ਵੀ ਨਵਾਂ ਬਿੱਲ ਮੈਂ ਲੈ ਕੇ ਆ ਰਿਹਾ, ਹਾਊਸ ਬਿੱਲ ਦੋ ਤਿੰਨ ਚਾਰ ਪੰਜ, ਉਹਦੇ ਨਾਲ ਕਲਾਸ ਪੰਜ ਫੈਲਨੀ ਲੱਗੂਗੀ ਉਹਨਾਂ ਡਰਾਈਵਰਸ ਦੇ ਉੱਤੇ ਅ, ਤੇ ਪਲੱਸ ਕੈਰੀਅਰਸ ਦੇ ਉੱਤੇ ਵੀ। ਅ, ਕਹਿੰਦੇ ਵੀ ਪਲੱਸ ਦੋ ਸਾਲਾਂ ਦੀ ਸਜ਼ਾ ਜੋ ਇਹ ਕੰਮ ਕਰਨਗੇ, ਜੋ ਇਲੀਗਲ ਡਰਾਈਵਰਸ ਨੂੰ ਅ, ਆਪਣੀ TRUCKING ਕੰਪਨੀ ਦੇ ਉੱਤੇ ਚਾੜਨਗੇ। ਸੋ ਕਰੰਟਲੀ ਜਿਹੜਾ Arizona ਦੇ ਵਿੱਚ ਲਾ ਆ, ਅ, ਉਹ ਅ, ਸਿਰਫ ਮਿਸਡਮੀਨਰ ਚਾਰਜ ਕਰਦੇ ਹੈਗੇ ਆ। ਸੋ ਇਹ ਦੋ ਸਟੇਟਾਂ ਦੇ ਵਿੱਚ ਕਾਫੀ ਸਟ੍ਰਿਕਟਨੈਸ ਹੋਣ ਜਾ ਰਹੀ ਹੈਗੀ ਆ।